ديب رو لي ਜੀ ਪ੍ਰਧਾਨ ਜੀ ਅੱਜ ਤੁਹਾਡੇ ਵੱਲੋਂ ਲੱਡੂ ਵੰਡੇ ਗਏ ਹੋਏ ਆ ਇਹਦਾ ਕੀ ਕਾਰਨ ਹੈ ਇੰਨੀ ਖੁਸ਼ੀ ਮਨਾਈ ਜਾ ਰਹੀ ਹੈ ਜੈ ਕਰਾਂ ਵੀਰ ਬਜਰੰਗ ਹਰ ਹਰ ਮਹਾਦੇਵ ਅੱਜ ਬੜਾ ਖੁਸ਼ੀ ਦਾ ਦਿਨ ਹੈ ਸ਼ਿਵ ਸਨਾ ਪੰਜਾਬ ਤੇ ਸਾਡੀ ਹਿੰਦੂ ਪੰਚਾਇਤ ਜਿਹੜੀ ਹਿੰਦੂ ਜਾਗੋ ਕਮੇਟੀ ਨੇ 2 ਤਰੀਕ ਨੂੰ ਤਰਨਤਨ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਸੀ ਉਸ ਪ੍ਰੋਗਰਾਮ ਦਾ ਮੁੱਖ ਮਕਸਦ ਕੀ ਸੀ ਵੀ ਜਿਹੜਾ ਜਮੀਨੀ ਚੋਣਾ ਤਰਨਤਨ ਦੀਆਂ ਕੀਤੀਆਂ ਜਾ ਰਹੀਆਂ ਉਹਦੇ ਵਿੱਚ ਕੋਈ ਵੀ ਕੈਂਡੀਡੇਟ ਜਿੱਤ ਜਾਵੇ ਕਿਸੇ ਵੀ ਪਾਰਟੀ ਦਾ ਜਿੱਤ ਜਾਵੇ ਪਰ ਉਸ ਸਣੀ ਦਾ ਭਰਾ ਜਿਹੜਾ ਉੱਥੇ ਇਲੈਕਸ਼ਨਾਂ ਦੇ ਵਿੱਚ ਖੜਾ ਹੈ ਉਹ ਸਣੀ ਜਿਹਨੇ ਸਾਡੇ ਸੁਦੀਰ ਸੁਣੀ ਨੂੰ ਸ਼ਿਵਸਰਾਂ ਦੇ ਛੇੜ ਨੂੰ ਸ਼ਰਿਆਮ ਕਤਲ ਕੀਤਾ ਉਹ ਤੋਂ ਬਾਅਦ ਸੁਭੇ ਸਿੰਘ ਇੰਸਪੈਕਟਰ ਦਾ ਜੇਲ੍ਹ ਦੇ ਵਿੱਚ ਕਤਲ ਕੀਤਾ ਐਸੇ ਕਾਤਲਾਂ ਨੂੰ ਕਿਸੇ ਵੀ ਹਾਲ ਦੇ ਵਿੱਚ ਪੰਜਾਬ ਦੀ ਜਨਤਾ ਬਰਦਾਸ਼ਤ ਨਹੀਂ ਕਰੇਗੀ ਅਸੀਂ ਇਸ ਮੱਗ ਨੂੰ ਲੈ ਕੇ ਤਰਨਤਨ ਵਿਖੇ ਇੱਕ ਹਿੰਦੂ ਪੰਚਾਇਤ ਕਰੀ ਸੀ ਜਿਦਾ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਸੁਮਿਤ ਜੀ ਸਾਡੇ ਮੁੱਲਾ ਜੀ ਸਚਿਨ ਕ੍ਰਿਕਨੋਲੀ ਜੀ ਪੰਜਾਬ ਦੇ ਪੱਖ-ਵੱਖ ਸ਼ਰਨ ਜੋ ਉੱਥੇ ਲੋਕ ਪਹੁੰਚ ਕੇ ਆਮ ਪਬਲਿਕ ਨੂੰ ਅਪੀਲ ਕਰਕੇ ਆਈ ਸੀ ਮੈਂ ਜੇ ਤੁਸੀਂ ਪੰਜਾਬ ਸੂਬੇ ਦੇ ਵਿੱਚ ਅਮਨ ਸ਼ਾਂਤੀ ਚਾਹੁੰਦੇ ਹੋ ਸੂਬੇ ਨੂੰ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਅਜਾਏ ਦੇਸ਼ਦ్రోਹੀ ਅਜਾਏ ਕਾਤਲਾਂ ਨੂੰ ਬਿਲਕੁਲ ਵੋਟਾਂ ਨਾ ਪਾਈਆਂ ਜਾਵੇ ਸੋ ਅੱਜ ਸਾਡੀ ਗੱਲ ਨੂੰ ਮੰਨ ਕੇ ਤਰਨਤਨ ਸਾਹਿਬ ਦੇ ਲੋਕਾਂ ਨੇ ਫਤਵਾ ਜਾਰੀ ਕੀਤਾ ਉਸ ਬੰਦੇ ਨੂੰ ਜਿਹੜਾ ਕਹਿੰਦਾ ਸੀ ਮੈਂ ਪਹਿਲੇ ਨੰਬਰ ਤੇ ਜਿੱਤ ਕੇ ਆਵਾਂਗਾ ਅੱਜ ਚੌਥੇ ਨੰਬਰ ਤੇ ਵੀ ਉਹਨੂੰ ਥਾਂ ਨਹੀਂ ਮਿਲੀ ਉਹਦੀ ਬੁਰੀ ਤਰ੍ਹਾਂ ਹਾਰ ਨੇ ਖੁਸ਼ੀ ਦੇ ਵਿੱਚ ਅੱਜ ਅਸੀਂ ਲੱਡੂ ਵੰਡ ਰਹੇ ਨੇ ਅਸੀਂ ਇਹ ਲੱਡੂ ਵੰਡਣ ਦਾ ਇੱਕੋ ਇੱਕ ਕਾਰਨ ਹੈ ਵੀ ਪੰਜਾਬ ਦੇ ਸੁੱਕੇ ਦੇ ਲੋਕਾਂ ਨੂੰ ਪਤਾ ਚੱਲ ਗਿਆ ਕਿਹੜੇ ਲੋਕ ਸਾਡੇ ਸੁਭੇ ਦੇ ਦੁਸ਼ਮਣ ਨੇ ਕਿਹੜੇ ਦੇਸ਼ ਗਰੋਹੀ ਨੇ ਕਿਹੜੇ ਕਾਤਲ ਨੇ ਜਦੋਂ ਤੱਕ ਸਾਡੀ ਜਮਤਾ ਅਜੇ ਲੋਕਾਂ ਨੂੰ ਨਕਾਰਦੀ ਰਹੇਗੀ ਸਾਡਾ ਸੁਭਾ ਚੜ੍ਹਦੀ ਕਲਾ ਚ ਰਹੇਗਾ ਅੱਜ ਅਸੀਂ ਐਲਾਨ ਕਰਦੇ ਹਾਂ ਪੰਜਾਬ ਦੇ ਵਿੱਚ ਪੰਜਾਬ ਸੂਬੇ ਦੇ ਵਿੱਚ ਅਮਨ ਸ਼ਾਂਤੀ ਆ ਸਾਡਾ ਹਿੰਦੂ ਸਿੱਖ ਭਾਈਚਾਰਾ ਬੜਾ ਕਾਮਯਾਬ ਹੈ ਜਿਹਦੀ ਮਿਸਾਲ ਅੱਜ ਦੇ ਚੁੱਕੇ ਇੱਥੇ ਅਤਵਾਦੀਆਂ ਲਈ ਖਾਲਸਤਾਨੀਆਂ ਲਈ ਬੰਬਰ ਖਾਲਸਾ ਲਈ ਜਾਂ ਪਿੰਡਰ ਵਾਲੀ ਫੋਰਸ ਵਾਸਤੇ ਕੋਈ ਜਵਾਨੀ ਇੱਥੇ ਅਮਨ ਸ਼ਾਂਤੀ ਚਾਹੁੰਦੇ ਨੇ ਜਿਹਦਾ ਅੱਜ ਰਿਜ਼ਲਟ ਦਿੱਤਾ ਉਸੇ ਖੁਸ਼ੀ ਵਿੱਚ ਅੱਜ ਅਸੀਂ ਲੱਡੂ ਵੰਡੇ ਨੇ